ਦੇ ਚੇਲਾ ਬਾਲਕਾ ਹੈ, ਇਹ ਫਤਾਹਪੁਰੀਆ, ਇਹ ਫਤਾਹਪੁਰੀਆ, ਇਹ ਫਤਾਹਪੁਰੀਆ ਲੱਗਦਾ ਯੋਰ, ਲੱਗਦਾ ਯੋਰ, ਟੱਕਰ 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 ਟੱਕਰ। ਹਾਇਓ ਮੇਰਾ ਰੱਬਾ ਫਤਾਹਪੁਰੀਆ, ਮੁੰਡਾ ਫਤਾਹਪੁਰੀਆ ਏਕਮ, ਹਾਇਓ ਮੇਰੇ ਰੱਬਾ, ਹਾਇਓ ਮੇਰੇ ਰੱਬਾ, ਹਾਇਓ ਮੇਰੇ ਰੱਬਾ, ਤਾੜੀ ਤਾੜੀ ਤਾੜੀ, ਇਹ ਤਾੜੀ, ਇਹ ਤਾੜੀ, ਇਹ ਤਾੜੀ। ਇੱਕ ਹਜ਼ਾਰ ਦਿੱਤਾ ਜਾਣਾ ਹੈ ਸਾਡੇ ਅਰਸ਼ ਢਿੱਲੋਂ ਲਈ, ਨਾਲ ਹਰਦੇਵ ਢਿੱਲੋਂ ਤੇ ਗੁਰਦੇਵ ਹੁਣਾਂ ਵੱਲੋਂ ਆ।
ਐਨ ਲੋਕ ਨਜ਼ਾਰੇ ਲੈਂਦੇ ਆ, ਭੰਗੜੇ ਪਾਉਂਦੇ ਆ, ਭੰਗੜੇ ਪਾਉਂਦੇ ਆ, ਭੰਗੜੇ ਪਾਉਂਦੇ ਆ। ਇਹ ਉੱਪਰਾਂ ਵਾਲਾ ਅੱਚੀ, ਇਹ ਬੱਲੇ ਬੱਲੇ ਬੱਲੇ, ਹੁਣ ਹੁਣ ਇਹ ਟੱਕਰ ਟੱਕਰ, ਕਬੱਡੀ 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 ਕਬੱਡੀ, ਇਹ ਇੱਥੇ ਓ ਬੱਲੇ ਬੱਲੇ, ਜ਼ੋਰ ਬਿਨਾ ਪੱਟਾਂ ਨੇ ਥਾਪੀ ਵੱਜਦੀ ਵੱਜਦੀ ਨਹੀਂ, ਹੰਕਾਰ ਨਹੀਂ ਰੁਤਾ ਮੂਸੇ ਵਾਲੇ ਦਾ।
ਨਾਂ ਨਹੀਂ ਦੱਸ ਕੇ ਗਿਆ, ਪਰ ਸਾਹਮਣੇ ਇਹ ਪੰਜ ਸੌ ਨੂੰ ਦੇਖ ਕੇ ਇਹ ਟੁੱਟ ਕੇ ਲੱਗਾ। ਵਾਹ ਵੇ ਕੋਟ ਧਰਮ ਚੰਦ ਵਾਲੇ ਦਾ ਹੈ। ਔਰ ਲਵ ਇਟਲੀ ਔਰ ਮਲਕੀਤ ਇਟਲੀ ਹੁਣਾਂ ਵੱਲੋਂ ਜਿਹੜਾ ਇੱਕ ਜੱਫਾ ਫਰੰਦੀਪੁਰੀ ਗੋਪੀ ਦਾ ਹੈ, ਨਾਲ ਫਤਾਹਪੁਰੀ ਏਕਮ ਦਾ ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ ਵਾਲਾ ਜੜ ਗਿਆ ਹੈ। ਲਵ ਇਟਲੀ ਮਲਕੀਤ ਇਟਲੀ ਵੱਲੋਂ ਇੱਕ ਹਜ਼ਾਰ ਦਾ ਹੈ ਔਰ ਅਰਸ਼ ਢਿੱਲੋਂ ਵੱਲੋਂ ਵੀ ਇੱਕ ਹਜ਼ਾਰ ਦਾ ਹੈ, ਪਰ ਸਾਹਮਣੇ ਉੱਪਰ ਵਾਲਾ ਅੱਚੀ ਹੈ, ਹਠੂਰ ਵਾਲੇ ਏਕਮ ਦੀ ਦੇਖੈ ਸਾਹਮਣੇ ਉੱਪਰ ਵਾਲਾ ਅੱਚੀ ਰਈਏ ਬਿਆਸ ਦਾ ਏਰੀਆ, ਚਪੇੜੋ ਚਪੇੜੀ ਹੁੰਦੀ ਹੋਈ ਜਵਾਨੀ ਹੈ ਤੇ ਵਡਾਲੀ ਡੋਗਰਾ ਵਾਲਾ ਨਾਨਕ। ਵਾਹ ਵੇ ਨਾਨਕਾ, ਵਾਹ ਵੇ ਨਾਨਕਾ, ਅੱਜ ਤੇ ਤੁੱਕੀਆਂ ਮੇਲੀ ਤੁਰੀ ਜਾਂਦਾ ਹੈ, ਅੱਜ ਤੇ ਮੁੰਡਾ ਸਿਰਾ ਕਰਾਈ।
ਵਾਲਾ ਚਾਰੇ ਜੱਫੀ ਤਿਆਰ ਨੇ, ਵੱਡੇ ਮਾਣ ਤੇ ਸਨਮਾਨ ਨੰਬਰ ਇੱਥੇ ਇੱਥੇ ਫੇਰ ਥਾਪੀ ਵੱਜ ਗਈ।
ਪਰ ਸਾਹਮਣੇ ਫਰੰਦੀਪੁਰੀਏ ਨੇ
ਕਹਿੰਦੇ ਹੁਣ ਨਹੀਂ ਅਸੀਂ ਜਾਣਾ। ਵਾਕਈ ਏਕਮਾ ਤੇਰੇ ਮੁੰਡੇ ਫੈਨ ਆ, ਪਰ ਇਧਰਲੇ ਪਾਸੇ ਫਰੰਦੀਪੁਰੀਆ, ਫਰੰਦੀਪੁਰੀਆ, ਉਹ ਤਾੜੀ ਲਾ ਦਿਓ।
ਓ ਫਰੰਦੀਪੁਰੀਆ ਗੋਪੀ ਆ ਦੁਨੀਆ ਨੱਚਣ ਲਾਉਂਦਾ ਉਹ।
ਆਵੇ ਨਾਨਕ, ਨਾਨਕ, ਨਾਨਕ। ਲਓ ਸੁੱਗਾ ਸਾਹਿਬ ਜੀ, ਤੁਹਾਡਾ ਵੀ ਧੰਨਵਾਦ ਕਰਾਂਗੇ, ਵੱਡੀ ਸੇਵਾ ਸੁੱਗਾ ਸਾਹਿਬ ਦੀ। ਪਰ ਇਧਰਲੇ ਪਾਸੇ ਜੀ ਉਹ ਤਾੜੀ ਲਾ ਦਿਓ।
ਦਾ ਉੱਪਲ, ਇਹ ਅੱਚੀ ਉੱਪਲ।
ਇਹ ਆ
ਬਾਈ ਗਰਾਊਂਡ 'ਚ ਨਾ ਆਓ ਯਾਰ, ਗਰਾਊਂਡ 'ਚ ਨਾ ਆਓ ਬਾਈ, ਬੇਨਤੀ ਹੈ ਯਾਰ, ਗਰਾਊਂਡ 'ਚ ਨਾ ਆਓ ਯਾਰ, ਤੁਸੀਂ ਆਹ ਕੀ
ਇਹ ਕੀ ਕਰ ਦਿੱਤਾ? ਗਰਾਊਂਡ ਕਲੀਅਰ ਕਰ ਦਿਓ ਮੇਰੇ ਭਰਾ, ਕੀ ਕਰ ਦਿੱਤਾ ਜੇ? ਇਹ ਆ ਕੀ ਕਰ ਦਿੱਤਾ? ਏਕਮਾ ਤੇਰੇ ਫੈਨ ਆ ਮਿੱਤਰਾ, ਏਕਮਾ ਤੇਰੇ ਫੈਨ।
ਲੋਕ ਕਹਿੰਦਾ ਕਿ ਇੱਕੋ ਹੀ ਕਰਦੇ, ਇੱਕੋ ਹੀ ਜੱਫਾ ਗਿਆਰਾਂ ਹਜ਼ਾਰ। ਫਰੰਦੀਪੁਰੀਆ ਹੋ ਜਾ ਮੂਰੇ, ਫਰੰਦੀਪੁਰੀਆ ਹੋ ਜਾ ਮੂਰੇ, ਫਰੰਦੀਪੁਰੀਆ।
ਇਹ ਗਿਆਰਾਂ ਤਾੜੀ।